ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਸੰਗਤ ਜੀ ਅੱਜ ਆਪਾਂ Guru Granth Sahib ji ਦੇ ਅੰਗ ਛੇ ਸੌ ਚੁਰਾਨਵੇਂ ਤੋਂ ਲੈ ਕੇ ਛੇ ਸੌ ਪਚਾਨਵੇਂ ਤੱਕ ਸਵਾਇਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਚਿੱਤ ਸਿਮਰਨ ਕਰੋ ਨੈਣ ਅਵਿਲੋਕਨੋ, ਸਰਵਨ ਬਾਣੀ ਸੁਜਸ ਪੂਰ ਰਾਖੋ। ਚਿਤ ਸਿਮਰਨ ਕਰੋ ਨੈਣ ਅਵਿਲੋਕਨੋ, ਸਰਵਨ ਬਾਣੀ ਸੁਜਸ ਪੂਰ ਰਾਖੋ। ਮਨ ਸੁਮਦ ਕਰ ਕਰੋ ਚਰਨ ਹਿਰਦੇ ਧਰੋ, ਰਸਨ ਅੰਮ੍ਰਿਤ ਰਾਮ ਨਾਮ ਭਾਖੋ। ਮੇਰੀ ਪ੍ਰੀਤ ਗੋਬਿੰਦ ਸਿਉ ਜਿਨ ਕਟੈ, ਮੈਂ ਤੋ ਮੋਲ ਮਹਿੰਗੀ ਲਈ ਜੀ ਸਟੈ। ਰਹਾਉ। ਹਾਂਜੀ ਸੰਗਤ ਜੀ, ਭਗਤ ਰਵਿਦਾਸ ਜੀ ਕਹਿੰਦੇ ਨੇ, ਕਹਿੰਦੇ ਮੈਂ ਆਪਣੇ ਚਿੱਤ ਰਾਹੀਂ ਪਰਮਾਤਮਾ ਦਾ ਸਿਮਰਨ ਹਮੇਸ਼ਾ ਕਰਦਾ ਹਾਂ ਤੇ ਪਰਮਾਤਮਾ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਦਾ ਹਾਂ। ਤੇ ਕਹਿੰਦੇ ਪਰਮਾਤਮਾ ਦੀ ਜਿਹੜੀ ਸਿਫਤ ਸਲਾਹ ਹੈ, ਪਰਮਾਤਮਾ ਦੀ ਬਾਣੀ ਹੈ, ਉਹਦੇ ਨਾਲ ਆਪਣੇ ਕੰਨਾਂ ਨੂੰ ਹਮੇਸ਼ਾ ਭਰ ਕੇ ਰੱਖਦਾ ਹਾਂ। ਕਹਿੰਦੇ ਤੁਸੀਂ ਵੀ ਪਰਮਾਤਮਾ ਦਾ ਸਿਮਰਨ ਕਰੋ, ਅੱਖਾਂ ਦੇ ਨਾਲ ਉਹਦਾ ਦੀਦਾਰ ਕਰੋ, ਪਰਮੇਸ਼ਰ ਦੀ ਬਾਣੀ ਆਪਣੇ ਕੰਨਾਂ ਨਾਲ ਸੁਣੋ। ਕਹਿੰਦੇ ਆਪਣੇ ਕਹਿੰਦੇ ਮਨ ਨੂੰ ਭੌਰਾ ਬਣਾਓ, ਤੇ ਜਿਹੜਾ ਮਨ ਭੌਰਾ ਫਿਰ ਉਹਦੇ ਵਿੱਚ ਪਰਮੇਸ਼ਰ ਦੇ ਜਿਹੜੇ ਕਮਲ ਵਰਗੇ ਚਰਨ ਨੇ ਹਿਰਦੇ ਵਿੱਚ ਵਸੇ ਰਹਿਣ। ਜਿਸ ਤਰ੍ਹਾਂ ਕਹਿੰਦੇ ਨੇ ਨਾ ਕਿ ਵੀ ਭੌਰੇ ਦਾ ਕਮਲ ਦੇ ਨਾਲ ਪਿਆਰ ਹੁੰਦਾ, ਇਸ ਤਰ੍ਹਾਂ ਕਹਿੰਦੇ ਆਪਣੇ ਜੇ ਤੁਹਾਡਾ ਮਨ ਭੌਰਾ ਬਣ ਜਾਂਦਾ, ਉਹ ਫਿਰ ਪਰਮੇਸ਼ਰ ਦੇ ਕਮਲ ਰੂਪੀ ਚਰਨਾਂ ਦੇ ਵਿੱਚ ਟਿਕਿਆ ਰਹਿੰਦਾ ਹੈ। ਕਹਿੰਦੇ ਪਰਮੇਸ਼ਰ ਦੇ ਨਾਮ ਦਾ ਭੋਜਨ ਛਕੋ, ਪਰਮੇਸ਼ਰ ਦਾ ਨਾਮ ਸਦਾ ਹੀ ਧਿਆਉਂਦੇ ਰਹੋ। ਕਹਿੰਦੇ ਮੈਨੂੰ ਡਰ ਲੱਗਦਾ ਕਿ ਮੇਰੀ ਪ੍ਰੀਤ ਪਰਮੇਸ਼ਰ ਨਾਲੋਂ ਕਿਤੇ ਘਟ ਨਾ ਜਾਵੇ। ਕਹਿੰਦੇ ਮੈਂ ਇਹ ਜੋ ਪ੍ਰੀਤ ਆ ਪਰਮੇਸ਼ਰ ਨਾਲ ਪਾਈ ਆ, ਬਹੁਤ ਮਹਿੰਗੇ ਭਾਅ ਲਈ ਆ। ਕਹਿੰਦੇ ਆਪਣੀ ਜਿੰਦ ਦੇ ਕੇ ਇਹ ਪ੍ਰੀਤ ਪ੍ਰਾਪਤ ਕੀਤੀ ਆ, ਮੈਨੂੰ ਇਹ ਡਰ ਆ ਵੀ ਹੁਣ ਇਹ ਪ੍ਰੀਤ ਕਦੇ ਘਟ ਨਾ ਜਾਏ। ਸਾਧ ਸੰਗਤ ਬਿਨਾ ਭਾਉ ਨਹੀਂ ਊਪਜੈ, ਭਾਵ ਬਿਨ ਭਗਤ ਨਹੀਂ ਹੋਏ ਤੇਰੀ। ਕਹਿ ਰਵਿਦਾਸ ਇੱਕ ਬੇਨਤੀ ਹਰ ਸਿਉ, ਪੈਜ ਰਾਖੋ ਰਾਜਾ ਰਾਮ ਮੇਰੀ।
ਕਹਿੰਦੇ ਸਾਧ ਸੰਗਤ ਦੇ ਵਿੱਚ ਟਿਕੇ ਤੋਂ ਬਿਨਾਂ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਉਪਜਦਾ। ਜਦੋਂ ਤੱਕ ਪ੍ਰੇ ਪਰਮੇਸ਼ਰ ਦੇ ਨਾਲ ਪ੍ਰੇਮ ਨਹੀਂ ਪੈਂਦਾ, ਫਿਰ ਉਦੋਂ ਤੱਕ ਉਹਦੀ ਭਗਤੀ ਨਹੀਂ ਹੋ ਸਕਦੀ। ਫਿਰ ਰਵਿਦਾਸ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਤੇਰੇ ਦਰ 'ਤੇ ਬੇਨਤੀ ਆ, ਤੁਸੀਂ ਆਪ ਹੀ ਮੇਰੀ ਇੱਜ਼ਤ ਰੱਖੋ ਕਿ ਮੈਂ ਤੁਹਾਡਾ ਨਾਮ ਹਮੇਸ਼ਾ ਹੀ ਜਪਦਾ ਰਹਾਂ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੈ। ਰਹਾਉ। ਕਹਿੰਦੇ ਲਈ ਕਹਿੰਦੇ ਮੇਰੇ ਲਈ ਪਰਮੇਸ਼ਰ ਦਾ ਨਾਮ ਜਪਣਾ ਹੀ ਉਹਦੀ ਆਰਤੀ ਕਰਨਾ, ਪਰਮੇਸ਼ਰ ਦਾ ਨਾਮ ਜਪਣਾ ਹੀ ਤੀਰਥ ਇਸ਼ਨਾਨ ਕਰਨਾ। ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਹਿੰਦੇ ਸੰਸਾਰ ਦੇ ਜਿਹੜੇ ਸਾਰੇ ਪਸਾਰੇ ਨੇ, ਜੰਜਾਲ ਨੇ, ਉਹ ਮੈਨੂੰ ਸਭ ਝੂਠੇ ਜਾਪਦੇ ਨੇ। ਨਾਮ ਤੇਰੋ ਆਸਨੋ, ਨਾਮ ਤੇਰੋ ਉਰਸਾ, ਨਾਮ ਤੇਰਾ ਕੇਸਰੋ ਲੇ ਛਿਟਕਾਰੇ। ਨਾਮ ਤੇਰਾ ਅੰਬਲਾ, ਨਾਮ ਤੇਰੋ ਚੰਦਨੋ, ਕਸ ਜਪੇ ਨਾਮ ਲੇ ਤੁਝੇ ਕੋ ਚਾਰੇ। ਕਹਿੰਦੇ ਹੇ ਪਰਮੇਸ਼ਰ ਜੀ, ਜਿਵੇਂ ਪੰਡਤ ਲੋਕ ਮੂਰਤੀਆਂ ਦੀ ਪੂਜਾ ਕਰਨ ਦੇ ਲਈ ਇੱਕ ਆਸਣ ਬਣਾਉਂਦੇ ਨੇ, ਮੇਰੇ ਲਈ ਤੇਰਾ ਨਾਮ ਹੀ ਆਸਣ ਆ। ਨਾਮ ਹੀ ਕਹਿੰਦੇ ਜਿਸ ਦੇ ਨਾਲ ਚੰਦਨ ਘਸਾਇਆ ਜਾਂਦਾ ਜਿਹਦੇ ਉੱਪਰ ਉਰਸਾ, ਕਹਿੰਦੇ ਉਹ ਮੇਰੇ ਲਈ ਉਰਸਾ ਵੀ ਤੇਰਾ ਨਾਮ ਹੀ ਆ। ਫਿਰ ਜਿਸ ਤਰ੍ਹਾਂ ਕਹਿੰਦੇ ਕੇਸਰ ਦੇ ਨੂੰ ਰਗੜ ਕੇ ਉਹਦੇ ਛਿੱਟੇ ਮਾਰੇ ਜਾਂਦੇ ਨੇ, ਉਹ ਵੀ ਮੇਰੇ ਲਈ ਤੇਰਾ ਨਾਮ ਹੀ ਹੈ। ਸਾਰੇ ਜਿਹੜੇ ਧਾਰਮਿਕ ਕਰਮ ਨੇ, ਕਹਿੰਦੇ ਤੇਰਾ ਨਾਮ ਹੀ ਸਭ ਕੁਛ ਮੇਰੇ ਲਈ ਹੈ। ਫਿਰ ਕਹਿੰਦੇ ਜਿਹੜੇ ਪਾਣੀ ਦੇ ਨਾਲ ਚੰਦਨ ਘੋਲਿਆ ਜਾਂਦਾ, ਅਤੇ ਮੇਰੇ ਲਈ ਤੇਰਾ ਨਾਮ ਹੀ ਉਹ ਪਾਣੀ ਹੈ, ਤੇਰਾ ਨਾਮ ਹੀ ਚੰਦਨ ਹੈ। ਅਤੇ ਕਹਿੰਦੇ ਮੈਂ ਤੇਰਾ ਨਾਮ ਹੀ ਜਪ ਕੇ ਇਹ ਸਾਰੇ ਧਾਰਮਿਕ ਕਰਮ ਕਰਨੇ ਸਮਝਦਾ ਹਾਂ। ਇਹ ਸਾਰੇ ਧਾਰਮਿਕ ਕਰਮ ਮੇਰੇ ਲਈ ਤੇਰੇ ਨਾਮ ਜਪਣ ਵਿੱਚ ਆ ਜਾਂਦੇ ਨੇ। ਵਾਹਿਗੁਰੂ ਜੀ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ ਲੇ ਮਾਹੇ ਪਸਾਰੇ। ਨਾਮ ਤੇਰੇ ਕੀ ਜੋਤ ਲਗਾਈ, ਭਇਓ ਉਜਿਆਰੋ ਪਵਨ ਸਗਲਾਰੇ।
ਕਹਿੰਦੇ ਤੇਰਾ ਨਾਮ ਹੀ ਮੇਰੇ ਲਈ ਦੀਵਾ, ਨਾਮ ਹੀ ਬੱਤੀ ਆ, ਨਾਮ ਹੀ ਤੇਲ ਆ। ਤੇਰੇ ਨਾਮ ਦੀ ਉਹ ਕਹਿੰਦੇ ਜੋਤ ਜਗਾਈ ਆ। ਜਦੋਂ ਤੇਰੇ ਨਾਮ ਦੀ ਜੋਤ ਜਾਗੀ, ਸਾਰੇ ਜਗਤ ਵਿੱਚ ਚਾਨਣ ਹੀ ਚਾਨਣ ਹੋ ਗਿਆ, ਕਹਿੰਦੇ ਆਤਮਿਕ ਚਾਨਣ ਹੋ ਗਿਆ। ਨਾਮ ਤੇਰੋ ਤਾਗਾ, ਨਾਮ ਫੂਲ ਮਾਲਾ, ਪਾਰ ਅਠਾਰੈ ਸਗਲ ਜੁਠਾਰੇ। ਤੇਰੋ ਕੀਆ ਤੁਝੇ ਕਿਆ ਅਰਪਉ, ਨਾਮ ਤੇਰਾ ਤੂੰ ਹੀ ਚਵਰ ਟੋਲਾਰੇ। ਫਿਰ ਕਹਿੰਦੇ ਜਿਸ ਤਰ੍ਹਾਂ ਫੁੱਲਾਂ ਦੀ ਮਾਲਾ ਬਣਾਈ ਦੀ ਆ ਧਾਗੇ 'ਚ ਪਰੋ ਕੇ, ਕਹਿੰਦੇ ਤੇਰਾ ਨਾਮ ਹੀ ਮੇਰੇ ਲਈ ਧਾਗਾ, ਨਾਮ ਹੀ ਫੁੱਲ ਨੇ, ਨਾਮ ਦੀ ਉਹ ਮਾਲਾ ਕਹਿੰਦੇ ਬਣਦੀ ਆ। ਜਿਹੜੀ ਕਹਿੰਦੇ ਬਾਕੀ ਮੂਰਤੀਆਂ 'ਤੇ ਚੜ੍ਹਾਉਣ ਦੇ ਲਈ ਫੁੱਲ ਲੈ ਜਾਂਦੇ ਨੇ, ਬਨਸਪਤੀ 'ਤੇ ਕਹਿੰਦੇ ਜੂਠੀ ਹੋ ਜਾਂਦੀ ਆ, ਤੇਰਾ ਨਾਮ ਹੀ ਸੁੱਚਾ ਹੈ। ਕਹਿੰਦਾ ਕਹਿੰਦੇ ਤੇਰੇ ਨਾਮ ਦੀ ਹੀ ਮੈਂ ਤੇਰੇ ਅੱਗੇ ਆਰਤੀ ਕਰਦਾ, ਤੇਰੇ ਨਾਮ ਦਾ ਹੀ ਤੇਰੇ ਅੱਗੇ ਚੜ੍ਹਾਵਾ ਚੜ੍ਹਾਉਣਾ, ਤੇਰੇ ਨਾਮ ਦੀ ਹੀ ਚੌਰ ਕਰਦਾ। ਕਹਿੰਦੇ ਹੋਰ ਕਹਿੰਦੇ ਤੇਰੇ ਨਾਮ ਤੋਂ ਬਿਨਾਂ ਤੇਰੇ ਅੱਗੇ ਰੱਖਣ ਲਈ ਕੀ ਆ? ਕੁਛ ਵੀ ਨਹੀਂ ਹੈ। ਕਹਿੰਦੇ ਸਭ ਕੁਛ ਤਾਂ ਤੇਰਾ ਦਿੱਤਾ ਹੋਇਆ, ਫਿਰ ਤੇਰੇ ਅੱਗੇ ਕੀ ਅਰਪ ਅਰਪਣ ਕਰੀਏ? ਸਾਰੀਆਂ ਤੇਰੀਆਂ ਦਾਤਾਂ ਨੇ। ਫਿਰ ਮੈਂ ਕਹਿੰਦੇ ਤੇਰਾ ਨਾਮ ਹੀ ਅਰਪਣ ਕਰਦਾ। ਦਸ ਅੱਠਾ ਅੱਠ ਸਠ ਚਾਰੇ ਖਾਣੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ ਨਾਮ ਤੇਰੋ ਆਰਤੀ, ਸਤਿਨਾਮ ਹੈ ਹਰ ਭੋਗ ਤੁਹਾਰੇ। ਕਹਿੰਦੇ ਸੰਸਾਰ ਦੇ ਲੋਕ ਅਠਾਹਠ ਤੀਰਥਾਂ ਵਿੱਚ ਤੇ ਅਠਾਰਾਂ ਪੁਰਾਣਾਂ ਵਿੱਚ ਇਨ ਇਹਨਾਂ ਦੇ ਵਿੱਚ ਹੀ ਉਲਝੇ ਹੋਏ ਨੇ, ਕਹਿੰਦੇ ਇਹਦੇ ਨਾਲ ਹੀ ਵਰਤ ਵਰਤਾਵਾ ਕਰ ਰਹੇ ਨੇ। ਪਰ ਕਹਿੰਦੇ ਰਵਿਦਾਸ ਲਈ ਤੇਰਾ ਨਾਮ ਦੀ ਆਰਤੀ ਹੈ, ਤੇਰਾ ਨਾਮ ਹੀ ਸੱਚਾ ਹੈ, ਤੇਰੇ ਨਾਮ ਦਾ ਹੀ ਕਹਿੰਦੇ ਮੈਂ ਤੈਨੂੰ ਭੋਗ ਲਾਉਂਦਾ ਹਾਂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧਨਾਸਰੀ ਬਾਣੀ ਭਗਤਾਂ ਕੀ ਤ੍ਰਿਲੋਚਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਨਾਰਾਇਣ ਨਿੰਦਸ ਕਾਏ ਭੂਲੀ ਗਵਾਰੀ, ਦੁਕਿਰਤ ਸੁਕਿਰਤ ਥਾਰੋ ਕਰਮਰੀ ਰਹਾਉ। ਹਾਂਜੀ ਸੰਗਤ ਜੀ, ਭਗਤ ਤ੍ਰਿਲੋਚਨ ਜੀ ਕਹਿੰਦੇ ਨੇ, ਹੇ ਜੀਵ ਇਸਤਰੀ, ਤੂੰ ਜਦੋਂ ਤੈਨੂੰ ਕੋਈ ਦੁੱਖ ਸੁੱਖ ਆਉਂਦਾ ਤਾਂ ਪਰਮੇਸ਼ਰ ਨੂੰ ਕਿਉਂ ਮਾੜਾ ਕਹਿੰਦੀ ਆ? ਜੋ ਕੁਛ ਤੇਰੇ ਕਰਮਾਂ 'ਚ ਲਿਖਿਆ ਹੋਇਆ ਤੈਨੂੰ ਭੋਗਣਾ ਪੈ ਰਿਹਾ, ਇਹ ਤੇਰਾ ਆਪਣਾ ਬੀਜਿਆ ਹੋਇਆ ਤੂੰ ਵੱਢ ਰਿਹਾ। ਇਹਦੇ ਲਈ ਪਰਮੇਸ਼ਰ ਨੂੰ ਜ਼ਿੰਮੇਵਾਰ ਨਾ ਠਹਿਰਾਇਆ ਕਰੋ।
ਸੰਕਰਾ ਮਸਤਕ ਬਸਤਾ ਸੁਰਸਰੀ ਇਸਨਾਨ ਰੇ, ਕੁਲ ਜਨ ਮਦੇ ਮਿਲ ਸਾਰੰਗ ਪਾਨ ਰੇ। ਕੁਲ ਜਨ ਮਦੇ ਮਿਲਿਓ ਸਾਰੰਗ ਪਾਨ ਰੇ, ਕਰਮ ਕਰ ਕਲੰਕ ਮਫੀਟਸ ਰੀ। ਕਹਿੰਦੇ ਜਿਹੜਾ ਹੈਗਾ ਸ਼ਿਵ ਜੀ ਦੇ ਮੱਥੇ ਉੱਤੇ ਕਹਿੰਦੇ ਚੰਦ ਚੰਦਰਮਾ ਵਸਦਾ ਅਤੇ ਹਰ ਰੋਜ਼ ਕਹਿੰਦੇ ਗੰਗਾ 'ਚ ਇਸ਼ਨਾਨ ਵੀ ਕਰਦਾ। ਕਹਿੰਦੇ ਇਹਦੀ ਚੰਦਰਮਾ ਦੀ ਕੁੱਲ ਵਿੱਚ ਹੀ ਕ੍ਰਿਸ਼ਨ ਜੀ ਦਾ ਜਨਮ ਹੋਇਆ ਕਹਿੰਦੇ, ਪਰ ਚੰਦਰਮਾ ਦਾ ਦਾਗ ਕਹਿੰਦੇ ਨਹੀਂ ਗਿਆ ਕਦੇ ਵੀ। ਇਹ ਕਹਿੰਦੇ ਉਹਦੇ ਆਪਣੇ ਜਿਹੜੇ ਪੂਰਬਲੇ ਕਰਮ ਨੇ ਉਹਨਾਂ ਦਾ ਦੁੱਖ ਭੇਟ ਦੁੱਖ ਭੋਗ ਰਿਹਾ ਉਹ। ਬਿਸਵ ਕਾ ਦੀਪਕ ਸੁਆਮੀ ਤਾਚੇ ਰੇ, ਸੁਆਰਥੀ ਪੰਖੀ ਰਾਏ ਗਰੁੜ ਤਾਚੇ ਬਾਦਵਾ, ਕਰਮ ਕਰ ਅਰਣ ਪਿੰਗਲਾਰੀ। ਅਨੇਕ ਪਾਤਿਕ ਹਰਤਾ ਤਿਰਭਵਨ ਨਾਥ ਰੀ, ਤੀਰਥ ਤੀਰਥ ਭ੍ਰਮਤਾ ਲਹੇ ਨਾ ਪਾਰ ਰੀ, ਕਰਮ ਕਰ ਕਪਾਲ ਮਫੀਟਸ ਰੀ। ਕਹਿੰਦੇ ਵਿਸ਼ਵ ਨੂੰ ਚਾਨਣ ਦੇਣ ਵਾਲਾ ਜਗਤ ਨੂੰ ਸੂਰਜ ਕਹਿੰਦੇ, ਜੋ ਮਾਲਕ ਹੈ ਕਹਿੰਦੇ ਗਰੁੜ ਦਾ, ਅਤੇ ਗਰੁੜ ਕਹਿੰਦੇ ਉਹਦਾ ਰਥਵਾਹੀ ਆ। ਅਤੇ ਜਿਹੜਾ ਅਰੁਣ ਆ ਕਹਿੰਦੇ ਉਹ ਹੈਗਾ ਇਹਦਾ ਛੋਟਾ ਭਰਾ, ਪਰ ਕਹਿੰਦੇ ਉਹ ਜਨਮ ਤੋਂ ਹੀ ਪਿੰਗਲਾ ਸੀਗਾ। ਅਤੇ ਸ਼ਿਵ ਜੀ ਕਹਿੰਦੇ ਜਿਹੜੇ ਅਨੇਕਾਂ ਲੋਕਾਂ ਦੇ ਪਾਪ ਖਤਮ ਕਰਨ ਦੀ ਸਮਰੱਥਾ ਰੱਖਦੇ ਆ, ਜਿਹਨੂੰ ਸੰਸਾਰ ਦਾ ਮਾਲਕ ਸਮਝਿਆ ਜਾਂਦਾ। ਕਹਿੰਦੇ ਤੀਰਥਾਂ 'ਤੇ ਉਹ ਬਹੁਤ ਘੁੰਮਿਆ ਇੱਧਰ ਉੱਧਰ ਤਾਂ ਕਿ ਉਹਦੇ ਹੱਥ ਨੂੰ ਲੱਗੀ ਹੋਈ ਉਹਦੀ ਖੋਪਰੀ ਦੀ ਖਲਾਸੀ ਹੋ ਸਕੇ, ਪਰ ਕਹਿੰਦੇ ਨਹੀਂ ਹੋਈ। ਇਹ ਵੀ ਕਹਿੰਦੇ ਆਪਣੇ ਪੂਰਬਲੇ ਕਰਮਾਂ ਦਾ ਫਲ। ਅੰਮ੍ਰਿਤ ਸਸੀਐ ਤੇਨ ਲక్ష్ਮੀ, ਕਲਪੱਤਰ ਸਿਖਰ ਸੁਨਾਗਰ ਨਦੀ ਚੇ ਨਾਥ, ਕਰਮ ਕਰ ਖਾਰ ਮਫੀਟਸ ਰੀ। ਇਸ ਤਰ੍ਹਾਂ ਹੀ ਕਹਿੰਦੇ ਜਦੋਂ ਦੇਵਤਿਆਂ ਨੇ ਅਤੇ ਰਾਖਸ਼ਾਂ ਨੇ ਰਲ ਕੇ ਸਮੁੰਦਰ ਨੂੰ ਰਿੜਕਿਆ ਤਾਂ ਉਹਦੇ ਵਿੱਚੋਂ ਚੌਦਾਂ ਰਤਨ ਨਿਕਲੇ, ਜਿਵੇਂ ਅੰਮ੍ਰਿਤ, ਚੰਦਰਮਾ, ਕਾਮਧੇਨ ਗਊ, ਕਲਪੱਤਰ ਬ੍ਰਿਖ, ਲਕਸ਼ਮੀ। ਅਤੇ ਫਿਰ ਕਹਿੰਦੇ ਜਿਸ ਤਰ੍ਹਾਂ ਇਹਨੂੰ ਸਮੁੰਦਰ ਨੂੰ ਨਦੀਆਂ ਦਾ ਮਾਲਕ ਸਮਝਿਆ ਜਾਂਦਾ, ਪਰ ਕਹਿੰਦੇ ਸਮੁੰਦਰ ਦਾ ਖਾਰਾਪਣ ਨਹੀਂ ਦੂਰ ਹੋਇਆ। ਇਹ ਵੀ ਕਹਿੰਦੇ ਇਹਦੇ ਆਪਣੇ ਪੂਰਬਲੇ ਕਰਮਾਂ ਦਾ ਫਲ।
ਦਾਦੀ ਲੈ ਲੰਕਾ ਗੜ ਉਪਾੜੀ ਲੈ, ਰਾਵਣ ਬਣ ਸਲ ਬਿਸਲ ਆਣ ਤੋਖੀ ਲੈ ਹਰੀ। ਕਰਮ ਕਰ ਕਛੌਟੀ ਮਫੀਟਸ ਰੀ। ਕਹਿੰਦੇ ਇਸ ਤਰ੍ਹਾਂ ਹੀ ਹਨੂਮਾਨ ਜੀ ਨੇ ਲੰਕਾ ਦੇ ਕਿਲ੍ਹੇ ਨੂੰ ਸਾੜਿਆ, ਰਾਵਣ ਦਾ ਬਾਗ ਉਜਾੜਿਆ, ਉੱਥੋਂ ਪੀੜ ਦੂਰ ਕਰਨ ਵਾਲਾ ਕੋਈ ਸਿੱਲ ਲਿਆ ਕੇ ਦਿੱਤਾ ਰਾਮਚੰਦਰ ਜੀ ਨੂੰ ਤੇ ਉਹਨਾਂ ਨੂੰ ਪ੍ਰਸੰਨ ਕੀਤਾ। ਪਰ ਕਹਿੰਦੇ ਆਪਣੀ ਕੋਈ ਛੋਟੀ ਜਿਹੀ ਕੱਛ ਇਹ ਆਪਣੇ ਪੁਰਾਣੇ ਕਰਮਾਂ ਦੇ ਅਨੁਸਾਰ ਹਨੂਮਾਨ ਜੀ ਦੇ ਪਿੱਛੋਂ ਨਾ ਹਟ ਸਕੀ। ਪੂਰਬਲੋ ਕਿਰਤ ਕਰਮ ਨਾ ਮਿਟੈ ਰੀ, ਘਰ ਗੇਹਣ ਤਾਚੇ ਮੋਹਿ ਜਪੀਅਲੇ ਰਾਮ ਚੇ ਨਾਮ, ਬਦਤ ਤ੍ਰਿਲੋਚਨ ਰਾਮ ਜੀ। ਕਹਿੰਦੇ ਜਿਹੜੇ ਸਾਡੇ ਪੂਰਬਲੇ ਕਰਮ ਨੇ ਉਹ ਕੋਈ ਤੀਰਥ ਇਸ਼ਨਾਨ ਕਰਨ ਦੇ ਨਾਲ ਜਾਂ ਕੋਈ ਧਾਰਮਿਕ ਕਰਮ ਕਰਨ ਦੇ ਨਾਲ ਖਤਮ ਨਹੀਂ ਹੁੰਦੇ। ਇਸ ਕਰਕੇ ਕਹਿੰਦੇ ਤੇਰ ਭਗਤ ਤ੍ਰਿਲੋਚਨ ਜੀ ਬੇਨਤੀ ਕਰਦੇ ਨੇ ਕਿ ਪਰਮੇਸ਼ਰ ਦਾ ਨਾਮ ਹੀ ਸਿਮਰਨਾ ਚਾਹੀਦਾ, ਮੈਂ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਲੈਂਦਾ ਹਾਂ। ਸ੍ਰੀ ਸੈਣ ਧੂਪ ਦੀਪ ਕ੍ਰਿਤ ਸਾਜ ਆਰਤੀ, ਵਾਰਨੇ ਜਾਉ ਕਮਲਾਪਤੀ, ਮੰਗਲਾ ਹਰ ਮੰਗਲਾ, ਨਿਤ ਮੰਗਲ ਰਾਜਾ ਰਾਮ ਰਾਏ ਕੋ ਰਹਾਉ। ਫਿਰ ਭਗਤ ਸੈਣ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਂ ਤੇਰਾ ਨਾਮ ਜਪਦਾ। ਤੇਰਾ ਨਾਮ ਜਪਣ ਦੇ ਵਿੱਚ ਹੀ ਜਿਸ ਤਰ੍ਹਾਂ ਧਾਰਮਿਕ ਕਰਮ ਹੁੰਦੇ ਨੇ, ਧੂਪ ਦੇਣ ਲਾਉਣੀ, ਦੀ ਦੀਵੇ ਜਾਲਣੇ, ਹੋਰ ਆਰਤੀਆਂ ਕਰਨੀਆਂ, ਕਹਿੰਦੇ ਤੇਰਾ ਨਾਮ ਜਪਣ ਦੇ ਵਿੱਚ ਮੈਨੂੰ ਇਹ ਸਾਰਾ ਕੁਛ ਆ ਜਾਂਦਾ। ਕਹਿੰਦੇ ਹੇ ਕਮਲਾਪਤੀ, ਮਾਇਆ ਦੇ ਪਤੀ, ਮੈਂ ਤੇਰੇ ਤੋਂ ਸਦਾ ਹੀ ਸਦਕੇ ਜਾਂਦਾ, ਤੇਰੇ ਖੁਸ਼ੀ ਦੇ ਗੀਤ ਗਾਉਣਾ, ਤੇਰੀ ਸਿਫਤ ਸਲਾਹ ਕਰਦਾ। ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਹਰ ਰੋਜ਼ ਕਰੋ, ਉਸ ਦਾ ਨਾਮ ਹਰ ਰੋਜ਼ ਜਪੋ। ਊਤਮ ਦੀਅਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ। ਕਹਿੰਦੇ ਹੇ ਮਾਇਆ ਦੇ ਪਤੀ, ਮਾਇਆ ਤੋਂ ਨਿਰਲੇਪ ਪਰਮੇਸ਼ਰ ਜੀ, ਮੇਰੇ ਲਈ ਉੱਤਮ ਦੀਵਾ ਸੋਹਣਾ ਤੇ ਨਿਰਮਲ ਪਵਿੱਤਰ ਬੱਤੀ ਉਸ ਦੀਵੇ ਦੀ ਤੇਰਾ ਨਾਮ ਹੀ ਹੈ। ਰਾਮਾ ਭਗਤ ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ।
ਕਹਿੰਦੇ ਜਿਹੜਾ ਰਾਮ ਦਾ ਭਗਤ ਆ ਪਰਮੇਸ਼ਰ ਦਾ, ਉਹੀ ਪਰਮੇਸ਼ਰ ਨਾਲ ਜਾਣ ਪਹਿਚਾਣ ਪਾਉਂਦਾ। ਪਰਮੇਸ਼ਰ ਦਾ ਭਗਤ ਉਹੀ ਹੈ ਜੋ ਉਹ ਪਰਮੇਸ਼ਰ ਜੋ ਪਰਮ ਆਨੰਦ ਦਾ ਸੋਮਾ, ਉਹਦਾ ਨਾਮ ਉਚਾਰਦਾ। ਮਦਨ ਮੂਰਤ ਪੈ ਤਾਰ ਗੋਬਿੰਦੇ, ਸੈਨ ਪਣੈ ਭਜ ਪਰਮਾਨੰਦੇ। ਕਹਿੰਦੇ ਸੈਣ ਤੇ ਉਸ ਪਰਮੇਸ਼ਰ ਜੋ ਪਰਮ ਆਨੰਦ ਦਾ ਸੋਮਾ, ਉਹਦਾ ਸਦਾ ਹੀ ਭਜਨ ਕਰਦਾ, ਉਹਦੀ ਕੀਰਤੀ ਕਰਦਾ। ਉਹ ਪਰਮੇਸ਼ਰ ਜਿਹਦੀ ਕਹਿੰਦੇ ਸੋਹਣਾ ਸਰੂਪ ਆ, ਜੋ ਸਾਨੂੰ ਕਹਿੰਦੇ ਇਸ ਸੰਸਾਰ ਦੇ ਸਾਗਰ ਤੋਂ ਤਾਰ ਲੈਣ ਦੀ ਸਮਰੱਥਾ ਰੱਖਦਾ, ਸਦਾ ਹੀ ਉਹਦੇ ਗੁਣ ਗਾਉਂਦਾ ਕਹਿੰਦੇ ਭਗਤ ਸੈਣ। ਪੀਪਾ ਕਾਇਓ ਦੇਵਾ ਕਾਇਓ ਦੇਵਲ, ਕਾਇਓ ਜੰਗਮ ਜਾਤੀ, ਕਾਇਓ ਧੂਪ ਦੀਪ ਨੈਬੇਦਾ, ਕਾਇਓ ਪੂਜੋ ਪਾਤੀ। ਕਾਇਆ ਬਹੁ ਖੰਡ ਖੋਜਤੇ ਨਵ ਨਿਧ ਪਾਈ, ਨਾ ਕਛ ਆਇਬੋ ਨਾ ਕਛ ਜਾਇਬੋ, RAM ਕੀ ਦੁਹਾਈ। ਰਹਾਉ। ਹਾਂਜੀ ਸੰਗਤ ਜੀ, ਭਗਤ ਪੀਪਾ ਜੀ ਕਹਿੰਦੇ ਨੇ ਜਿਹੜਾ ਸਾਡਾ ਇਹ ਸਰੀਰ ਹੈ, ਇਹੀ ਕਹਿੰਦੇ ਮੇਰੇ ਲਈ ਦੇਵਤਾ ਹੈ, ਇਹੀ ਮੰਦਰ ਹੈ, ਇਹੀ ਮੇਰੇ ਲਈ ਕਹਿੰਦੇ ਤੀਰਥ ਇਸ਼ਨਾਨ ਹੈ, ਇਹੀ ਮੇਰੇ ਲਈ ਕਹਿੰਦੇ ਧੂਪ ਹੈ, ਦੀਵਾ ਹੈ, ਨੈਵੇਦਾ ਹੈ। ਜਿਹੜੀਆਂ ਚੀਜ਼ਾਂ ਬਣਾ ਕੇ, ਜਿਵੇਂ ਖੀਰ ਵਗੈਰਾ ਦੀ ਚੀਜ਼ ਬਣਾ ਕੇ ਜੋ ਮੂਰਤੀਆਂ ਨੂੰ ਲਾਉਂਦੇ ਨੇ ਭੋ ਭੋਗ, ਉਹ ਨੈਵੇਦਾ ਕਹਿੰਦੇ ਨੇ। ਕਹਿੰਦੇ ਇਹ ਸਾਰਾ ਕੁਛ ਕਹਿੰਦੇ ਮੇਰਾ ਆਪਣਾ ਸਰੀਰ ਹੀ ਹੈ, ਮੇਰੇ ਆਪਣੇ ਸਰੀਰ ਦੇ ਵਿੱਚ ਹੀ ਉਹ ਪਰਮੇਸ਼ਰ ਵਸਦਾ। ਕਹਿੰਦੇ ਕਹਿੰਦੇ ਬਹੁਤ ਜਗ੍ਹਾ ਫਿਰ ਫਿਰ ਦੇਖਿਆ, ਪਰ ਜਦੋਂ ਸਰੀਰ ਨੂੰ ਖੋਜਿਆ, ਸਰੀਰ ਵਿੱਚੋਂ ਹੀ ਪਰਮੇਸ਼ਰ ਦੇ ਨਾਮ ਰੂਪੀ ਨੌ ਖਜ਼ਾਨੇ ਮਿਲ ਗਏ, ਜਿਹਨੂੰ ਸੰਸਾਰ ਦੀਆਂ ਨੌ ਨਿਧੀਆਂ ਕਹਿੰਦੇ ਨੇ। ਪਰਮੇਸ਼ਰ ਦੇ ਨਾਮ ਰੂਪੀ ਖਜ਼ਾਨਾ ਸਰੀਰ ਵਿੱਚੋਂ ਹੀ ਮਿਲ ਗਿਆ। ਫਿਰ ਕਹਿੰਦੇ ਸਮਝ ਲੱਗੀ ਵੀ ਨਾ ਕੁਛ ਜੰਮਦਾ ਨਾ ਕੁਛ ਮਰਦਾ, ਕਿਉਂਕਿ ਪਰਮੇਸ਼ਰ ਸਾਰਿਆਂ ਵਿੱਚ ਸਮਾਇਆ ਹੋਇਆ। ਤੇ ਕਹਿੰਦੇ ਫਿਰ ਮੇਰਾ ਜਨਮ ਮਰਨ ਖਤਮ ਹੋ ਗਿਆ, ਉਸ ਪਰਮੇਸ਼ਰ ਦਾ ਨਾਮ ਲਿਆ। ਵਾਹਿਗੁਰੂ ਜੀ, ਵਾਹਿਗੁਰੂ ਜੀ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ।
ਫਿਰ ਭਗਤ ਪੀਪਾ ਜੀ ਕਹਿੰਦੇ ਨੇ, ਜਿਸ ਜੀਵ ਨੂੰ ਸਤਿਗੁਰ ਦੀ ਸ਼ਰਨ ਮਿਲਦੀ ਹੈ, ਸਤਿਗੁਰ ਦਾ ਮਿਲਾਪ ਹੁੰਦਾ, ਉਹਨੂੰ ਫਿਰ ਪਰਮ ਤੱਤ ਜੀਵਨ ਦੀ ਅਸਲੀਅਤ ਸਮਝ ਲੱਗ ਜਾਂਦੀ ਆ। ਉਹਨੂੰ ਪਤਾ ਲੱਗ ਜਾਂਦਾ ਕਿ ਜੋ ਪਰਮੇਸ਼ਰ ਇਸ ਬ੍ਰਹਿਮੰਡ ਵਿੱਚ ਵਿਆਪਕ ਹੈ, ਸਾਡੇ ਸਰੀਰ ਦੇ ਵਿੱਚ ਵੀ ਉਹੀ ਆ। ਜੋ ਜੀਵ ਇਸ ਸਰੀਰ ਦੀ ਖੋਜ ਕਰਦੇ ਨੇ, ਉਹ ਇਸ ਸਰੀਰ ਵਿੱਚੋਂ ਹੀ ਪਰਮੇਸ਼ਰ ਦਾ ਅਨੁਭਵ ਕਰ ਲੈਂਦੇ ਨੇ, ਪਰਮੇਸ਼ਰ ਦਾ ਦੀਦਾਰ ਕਰ ਲੈਂਦੇ ਨੇ ਸਤਿਗੁਰ ਦੀ ਸ਼ਰਨ ਦੀ ਬਰਕਤ ਸਦਕਾ। ਵਾਹਿਗੁਰੂ ਜੀ, ਵਾਹਿਗੁਰੂ ਜੀ। ਧੰਨਾ ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਰਹਾਉ। ਦਾਲ ਸੀਦਾ ਮਾਂਗੋ ਕੀਓ, ਹਮਰਾ ਖੁਸ਼ੀ ਕਰੈ ਨਿਤ ਜੀਓ। ਪਨੀਆ ਸਾਧਨ ਨੀਕਾ, ਅਨਾਜ ਮੰਗੋ ਸਤ ਸੀਕਾ। ਗਊ ਭੈਂਸ ਮੰਗੂ ਲਾਵੇਰੀ, ਇਕ ਤਾਜਨ ਤੁਰੀ ਚੰਗੇਰੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਹਾਂਜੀ ਸੰਗਤ ਜੀ, ਇਹ ਹੁਣ ਭਗਤ ਧੰਨਾ ਜੀ ਦਾ ਸ਼ਬਦ ਆ। ਭਗਤ ਧੰਨਾ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਮੈਂ ਤੇਰਾ ਆਰਤਾ ਉਤਾਰ ਰਿਹਾ। ਕਹਿੰਦੇ ਜੋ ਵੀ ਸੇਵਕ ਤੇਰੀ ਭਗਤੀ ਕਰਦਾ, ਤੂੰ ਉਹਦੇ ਸਾਰੇ ਕਾਰਜ ਆਪ ਸਵਾਰਦਾ। ਕਹਿੰਦੇ ਧੰਨਾ ਵੀ ਤੇਰਾ ਭਗਤ ਆ ਤੇ ਧੰਨਾ ਤੇਰੇ ਕੋਲੋਂ ਆਮ ਜ਼ਿੰਦਗੀ ਦੀਆਂ ਚੀਜ਼ਾਂ ਮੰਗ ਰਿਹਾ ਹੈ। ਜਦੋਂ ਮੇਰੀਆਂ ਇਹ ਮੰਗਾਂ ਪੂਰੀਆਂ ਹੋ ਗਈਆਂ ਤਾਂ ਮੈਂ ਤੇਰਾ ਨਾਮ ਜਪ ਸਕਦਾ ਸੰਤੁਸ਼ਟੀ ਦੇ ਨਾਲ। ਕਹਿੰਦੇ ਮੈਂ ਦਾਲ ਮੰਗਦਾ, ਆਟਾ ਮੰਗਦਾ, ਘਿਓ ਮੰਗਦਾ, ਤੇ ਤਾਂ ਕਿ ਇਹ ਸਮਾਨ ਲੈ ਕੇ ਮੇਰਾ ਜੇ ਮੇਰਾ ਸਰੀਰ ਖੁਸ਼ ਰਹਿ ਸਕੇ, ਉਹਦੀ ਸਰੀਰਕ ਸਰੀਰ ਦੀ ਲੋੜ ਪੂਰੀ ਹੋ ਸਕੇ। ਫਿਰ ਮੈਂ ਕਹਿੰਦੇ ਜੁੱਤੀ, ਕੱਪੜਾ, ਸੋਹਣਾ ਅਨਾਜ ਮੰਗਦਾ, ਕਹਿੰਦੇ ਸੱਤਾਂ ਸੀਆਂ ਵਾਲਾ। ਫਿਰ ਕਹਿੰਦੇ ਮੈਂ ਕੋਈ ਗਊ ਤੇ ਭੈਂਸ ਵੀ ਮੰਗਦਾ, ਇੱਕ ਸੋਹਣੀ ਅਰਬੀ ਘੋੜੀ ਵੀ ਮੰਗਦਾ, ਇੱਕ ਕਹਿੰਦੇ ਘਰ ਦਾ ਕੰਮ ਕਰਨ ਲਈ ਮੈਨੂੰ ਘਰ ਦੀ ਇਸਤਰੀ ਵੀ ਚਾਹੀਦੀ ਆ। ਇਹ ਚੀਜ਼ਾਂ ਕਹਿੰਦੇ ਧੰਨਾ ਤੇਰਾ ਭਗਤ, ਤੇਰਾ ਦਾਸ ਤੇਰੇ ਕੋਲੋਂ ਮੰਗ ਕਰਦਾ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਮਾਫ ਕਰਨੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।